ਮਹਾਰਾਜ ਤੇਗ ਬਹਾਦਰ ਸਿਮਰਿਆਂ ਘਰ ਨੌ ਨਿਧ ਆਵੇ ਧਾਏ, ਸਭ ਥਾਈਂ ਹੋਏ ਸਹਾਇ। ਜਿੱਥੇ ਹਰ ਅਰਾਧੀਐ ਤਿੱਥੇ ਹਰ ਅਮਿੱਤ ਹੋਏ ਸਹਾਈ। ਜਿੱਥੇ ਜਿਹੜਾ ਵੀ ਉਹਨਾਂ ਨੂੰ ਯਾਦ ਕਰਦਾ ਹੈ, ਮਹਾਰਾਜ ਉਹਦੀ ਸਹਾਇਤਾ ਕਰਦੇ ਹਨ। ਔਰ ਉਹਨਾਂ ਵਰਗਾ ਜਿਹੜਾ ਸਾਕਾ ਹੈ ਨਾ, ਕਿਸੇ ਨੇ ਵੀ ਕਲਯੁਗ ਦੇ ਵਿੱਚ ਨਹੀਂ ਕੀਤਾ। ਕੋਈ ਵੀ ਅਜਿਹਾ ਨਹੀਂ ਹੋਇਆ ਜਿਹਨੇ ਪਰਾਏ ਧਰਮ ਦੀ ਰੱਖਿਆ ਕਰਨ ਲਈ ਆਪਣੇ ਆਪ ਨੂੰ ਵਾਰ ਨਾ ਕੀਤਾ ਹੋਵੇ। ਜੇ ਵੇਖੀਏ ਤੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਦਾ ਹਿੰਦੂ ਮਤ ਤੇ ਕੋਈ ਵੀ ਉਹਨਾਂ ਦਾ ਅਕੀਦਾ ਨਹੀਂ ਸੀਗਾ ਜਾਂ ਉਹਦੀ ਮਨੌਤ ਨਹੀਂ ਸੀਗੀ, ਪਰ ਉਹਨਾਂ ਨੇ ਜੋ ਵਿਅਕਤੀਆਂ ਦੀ, ਜੋ ਹਿੰਦੂ ਸਮਾਜ ਦੀ, ਭਾਰਤੀ ਲੋਕਾਂ ਦੀ ਹਿੰਦੂ ਧਰਮ ਤੇ ਨਿਸ਼ਠਾ ਸੀ, ਜਿਹੜੀ ਉਹਨਾਂ ਦੀ ਦ੍ਰਿੜਤਾ ਸੀ, ਉਹਦਾ ਨਾ ਖੰਡਨ ਹੋਣ ਲਈ ਵੀ ਨਾ ਉਹ ਖੰਡਨ ਹੋਵੇ ਤਾਂ ਆਪਣਾ ਆਪ ਵਾਰ ਨਾ ਕੀਤਾ। ਜੇ ਹਿੰਦੂ ਵੀ ਉਸ ਸਮੇਂ ਮੁਸਲਮਾਨਾਂ ਨੂੰ ਇਸਲਾਮ ਨੂੰ ਖਤਮ ਕਰਨ ਨੂੰ ਫਿਰਦੇ ਹੁੰਦੇ ਤਾਂ ਪਰ ਮਹਾਰਾਜ ਨੇ ਉਹਨਾਂ ਦੀ ਰੱਖਿਆ ਲਈ ਵੀ ਜਿਹੜਾ ਆਪਣਾ ਸੀਸ ਦੇ ਦੇਣਾ। ਕਿਉਂਕਿ ਜਿਹੜਾ ਸਤਿਗੁਰੂ ਹੈ, ਸਤਿਗੁਰ ਨਿਰਵੈਰ ਹੈ, ਉਹਦਾ ਕਿਸੇ ਨਾਲ ਵੈਰ ਨਹੀਂ ਗਾ। ਸਤਿਗੁਰੂ ਸਾਰਿਆਂ ਦਾ ਸਾਂਝਾ ਗੁਰੂ ਹੈ, ਕਿਸੇ ਇੱਕ ਦਾ ਨਹੀਂ ਗਾ। ਔਰ ਉਹਨਾਂ ਵਰਗਾ ਜਿਹੜਾ ਸਾਕਾ ਹੈ ਨਾ, ਕਲਯੁੱਗ ਦੇ ਵਿੱਚ ਕਿਸੇ ਨੇ ਨਹੀਂ ਕੀਤਾ ਹੈ।
ਤੇਗ ਬਹਾਦਰ ਕੀ ਚਲਤ ਭਇਓ ਜਗਤ ਕੋ ਸੋਕ।
ਔਰ ਮਹਾਰਾਜ ਜਦੋਂ ਇਸ ਸੰਸਾਰ ਤੋਂ ਗਏ ਹਨ ਨਾ, ਇਸ ਧਰਤੀ ਤੋਂ ਸ਼ਹੀਦੀ ਦੇ ਕੇ ਮਹਾਰਾਜ ਮਾਤ ਲੋਕ ਤੋਂ ਜਦੋਂ ਗਏ ਹਨ, ਤਾਂ ਮਾਤ ਲੋਕ ਦੇ ਵਿੱਚ ਸੋਗ ਪੈ ਗਿਆ ਹੈ ਔਰ ਸਾਰੇ ਚੁੱਪ ਚਾਂਤ ਸ਼ਾਂਤ ਹੋ ਗਏ, ਜਿਨ੍ਹਾਂ ਸਾਰਿਆਂ ਦੇ ਹਿਰਦਿਆਂ ਨੂੰ ਸੋਗ ਨੇ ਖਾ ਲਿਆ, ਵੈਰਾਗ ਨੇ ਖਾ ਲਿਆ ਕਿ ਏਡਾ ਵੱਡਾ ਘੋਰ ਪਾਪ ਹੋ ਗਿਆ। ਸਤਿਗੁਰੂ ਜੀ ਨੂੰ ਸ਼ਹੀਦ ਕਰ ਦਿੱਤਾ, ਜਿਹੜੇ ਆਪ ਪਰਮੇਸ਼ਰ ਦੀ ਜੋਤ ਆ, ਵੀ ਹੁਣ ਧਰਤੀ ਦਾ ਬਣੇਗਾ ਕੀ? ਔਰ ਵੇਖੋ, ਜਦੋਂ ਇੱਕ ਟਾਈਮ ਧਰਤੀ ਨੇ ਪੁਕਾਰ ਕੀਤੀ ਸੀ, ਪਾਪ ਕਰਾਂ ਧਰਾ ਭਈ ਪਲ ਨਾ ਸਕਤ ਹਰਾਏ, ਕਿ ਅਕਾਲ ਪੁਰਖ ਕੋ ਧਿਆਨ ਧਰ ਰੋਵਤ ਭਈ ਸਹਾਏ, ਔਰ ਰੋਵਤ ਭਈ ਬਨਾਏ। ਔਰ ਜਿਹੜੀ ਧਰਤੀ ਹੈ, ਇਹਨੇ ਪੁਕਾਰ ਕੀਤੀ ਸੀ, ਇਹਨੇ ਰੋਣਾ ਕੀਤਾ ਸੀ। ਔਰ ਪਰਮੇਸ਼ਰ ਨੇ ਇਹਦੀ ਰੱਖਿਆ ਕੀਤੀ। ਆਪ ਗੁਰੂ ਨਾਨਕ ਸਾਹਿਬ ਜੀ, ਆਪ ਪਰਮੇਸ਼ਰ ਜੀ ਆਉਣੇ ਹੋਏ ਔਰ ਪਰਮੇਸ਼ਰ ਦੀ ਨੌਵੀਂ ਜੋਤ ਨੇ ਸ਼ਹੀਦੀ ਦਿੱਤੀ ਹੈ ਪਰਾਏ ਧਰਮ ਦੀ ਰੱਖਿਆ ਕਾਰਨ ਕਰਕੇ।
ਔਰ ਏਡੇ ਮਹਾਨ ਪੁਰਸ਼ ਦੀ ਜੇ ਕਿਸੇ ਕੋਈ ਹੱਤਿਆ ਕਰਦਾ ਹੈ ਤਾਂ ਵੇਖੋ ਪਾਪ ਕਿੰਨਾ ਕੁ ਵੱਡਾ ਘੋਰ ਹੁੰਦਾ ਹੈ। ਸਾਰੀ ਲੁਕਾਈ ਡਰ ਗਈ ਹੈ।
ਹੈ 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 ਸਭ ਜਗ ਭਇਓ, ਜੈ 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 ਸੁਰਲੋਕ।
ਸਾਰੇ ਜੱਗ ਦੇ ਵਿੱਚ ਹਾਏ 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 ਹੋ ਗਈ, ਤਰਾਹਾ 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 ਹੋ ਗਈ, ਮਚ ਗਈ ਕਿ ਆ ਐਡਾ ਵੱਡਾ ਪਾਪ ਹੋ ਗਿਆ, ਐਡਾ ਵੱਡਾ ਪਾਪ ਹੋ ਗਿਆ। ਪਰ ਦੂਸਰੇ ਪਾਸੇ ਸਵਰਗ ਲੋਕ ਦੇ ਵਿੱਚ ਜੈ ਜੈਕਾਰਾਂ ਹੋ ਗਈਆਂ ਹਨ ਕਿ ਸਤਿਗੁਰੂ ਜੀ ਆਪ ਆ ਗਏ ਹਨ ਸਾਨੂੰ ਤਾਰਨ ਲਈ। ਸਾਰੇ ਦੇਵਤੇ ਖੁਸ਼ ਹੋ ਗਏ ਹਨ, ਸਾਰੇ ਸ਼ਹੀਦ ਸੰਤ ਮਹਾਂਪੁਰਸ਼ ਖੁਸ਼ ਹੋ ਗਏ ਹਨ ਕਿ ਸਾਨੂੰ ਸਤਿਗੁਰੂ ਜੀ ਦੇ ਦੀਦਾਰੇ ਹੋਣਗੇ। ਔਰ ਉਹਨਾਂ ਨੇ ਜੈਕਾਰੇ ਲਗਾਉਣੇ ਕੀਤੇ ਹਨ।
ਦੋਹਰਾ। ਐਸੋ ਚਰਿਤ ਸਤਿਗੁਰ ਕੀਓ, ਤਉ ਭਇਓ ਤੁਰਕ ਪਛੇਮਾਨ।
ਔਰ ਸਤਿਗੁਰੂ ਜੀ ਨੇ ਐਡਾ ਕੁ ਵੱਡਾ ਜਿਹੜਾ ਹੈ ਇਹ ਚਰਿੱਤਰ ਕਰ ਦਿੱਤਾ ਕਿ ਉਹਨਾਂ ਨੂੰ ਪਛਾਣ ਹੀ ਨਹੀਂ ਆਈ ਕੀ ਬਣ ਗਿਆ। ਔਰੰਗਜ਼ੇਬ ਜਿਹੜਾ ਬੜਾ ਸਿਆਣਾ ਆਪਦੇ ਆਪ ਨੂੰ ਸਮਝਦਾ ਨਹੀਂ ਸੀ, ਉਹਨੂੰ ਪਤਾ ਹੀ ਨਹੀਂ ਲੱਗਿਆ ਪਾਤਸ਼ਾਹ ਜੀ ਕਦੋਂ ਉਹਨੂੰ ਛਲ ਗਏ ਹਨ ਔਰ ਮਹਾਰਾਜ ਨੇ ਜਿਹੜਾ ਪਾਪ ਦਾ ਘੜਾ ਹੈ ਨਾ, ਉਹਦੇ ਸਿਰ ਭੰਨ ਦਿੱਤਾ ਹੈ।
ਨੌਰੰਗੋ ਤਬ ਝੂਰਿਓ, ਹਮ ਸਕੇ ਨ ਚਰਿਤ ਪਛਾਨਾ।
ਔਰ ਜਿਹੜਾ ਔਰੰਗਜ਼ੇਬ ਹੈ ਨਾ, ਬਾਅਦ ਦੇ ਵਿੱਚ ਝੂਰਦਾ ਹੈ, ਬੜਾ ਦੁਖੀ ਹੁੰਦਾ ਹੈ, ਬੜਾ ਸੋਚਦਾ ਹੈ ਕਿ ਮੈਂ ਸਤਿਗੁਰੂ ਜੀ ਦੇ ਚਰਿੱਤਰ ਨੂੰ ਪਛਾਣ ਹੀ ਨਹੀਂ ਸਕਿਆ ਕਿ ਉਹ ਮੈਨੂੰ ਛਲ ਗਏ ਹਨ। ਉਹਨਾਂ ਨੇ ਤਾਂ ਜਿਹੜਾ ਪਾਪ ਦਾ ਘੜਾ ਉਹ ਮੇਰੇ ਸਿਰ ਭੰਨ ਦਿੱਤਾ ਹੈ।
ਚੌਪਈ। ਨੌਰੰਗੇ ਦਿਲ ਖੌਫ ਬਹੁ ਠੱਟਿਓ।
ਔਰ ਜਿਹੜਾ ਨੌਰੰਗ ਜਿਹਾ ਹੈ, ਔਰੰਗਜ਼ੇਬ, ਇਹ ਡਰ ਗਿਆ, ਭੈਭੀਤ ਹੋ ਗਿਆ। ਉਸ ਦਿਨ ਤੋਂ ਇਹਦੇ ਹਿਰਦੇ ਦੇ ਵਿੱਚ ਡਰ ਬਹਿ ਗਿਆ, ਇਹ ਚੱਜ ਨਾਲ ਸੁੱਤਾ ਨਹੀਂ ਹੈ।
ਹਿੰਦੂਅਨ ਜ਼ੁਲਮ ਕਰਨ ਤੇ ਹਟਿਓ।
ਔਰ ਡਰ ਦਾ ਮਾਰਾ ਜਿਹੜਾ ਹਿੰਦੂਆਂ ਤੇ ਜ਼ੁਲਮ ਕਰ ਰਿਹਾ ਸੀ, ਰੋਜ਼ ਸਵਾ ਸਵਾ ਮਣ ਜੰਜੂ ਲਾਹੁੰਦਾ ਸੀ, ਉਹ ਠੱਲ੍ਹ ਪੈ ਗਈ ਹੈ। ਉਸ ਦਿਨ ਤੋਂ ਕਿਸੇ ਦੇ ਜੰਜੂ ਤੋਂ ਨਹੀਂ ਲਾਹਿਆ ਗਿਆ, ਕਿਸੇ ਨੂੰ ਜੰਜੂ ਪਾਉਣ ਦੇ ਕਰਕੇ ਕਤਲ ਨਹੀਂ ਕੀਤਾ ਗਿਆ ਹੈ।
ਧੀਰੀ ਧੀਰੀ ਹਵੈ ਗਈ ਸਾਰੇ।
ਸਾਰੇ ਪਾਸੇ ਧੀਰਜ ਹੋ ਗਿਆ, ਸਹਿਜ ਹੋ ਗਿਆ, ਸਾਰੇ ਪਾਸੇ ਸ਼ਾਂਤ ਹੋ ਗਿਆ ਹੈ।
ਭਈ ਮਾਲਕ ਕੇ ਦੁਆਰ ਪੁਕਾਰੇ।
ਔਰ ਜਿਹੜੀ ਗਰੀਬਾਂ ਦੀ ਸੀਗੀ ਫਰਿਆਦ, ਉਹ ਸਤਿਗੁਰਾਂ ਦੇ ਦੁਆਰੇ ਤੇ ਪਹੁੰਚ ਗਈ ਹੈ। ਸਤਿਗੁਰਾਂ ਨੇ ਸੁਣ ਲਈ ਹੈ ਔਰ ਲੋਕਾਂ ਨੂੰ ਤਾਰਨਾ ਕੀਤਾ ਹੈ।
ਦੋਹਰਾ। ਪਰੀ ਪੁਕਾਰ ਦਰਬਾਰ ਸੱਚ, ਮਾਲਕ ਕੀਓ ਵਿਚਾਰ।
ਕਿਉਂਕਿ ਮਹਾਰਾਜ ਕਹਿੰਦੇ ਹਨ, ਖਲਕ ਖਾਲਕ ਕੀ ਜਾਣ ਕੇ ਖਲਕ ਦਿਖਾਏ ਨਾਹਿ, ਖਲਕ ਦੁਖੇ ਨੰਦ ਲਾਲ ਜੀ ਖਾਲਕ ਕੋਪੈ ਤਾਹਿ। ਕਹਿੰਦੇ ਜਦੋਂ ਕੋਈ ਸੰਸਾਰ ਤੇ ਦੁਨੀਆ ਨੂੰ ਦਿਖਾਉਂਦਾ ਹੈ, ਦੁਨੀਆ ਦਾ ਘਾਣ ਕਰਦਾ ਹੈ ਨਾ, ਤਾਂ ਫਿਰ ਜਿਹੜਾ ਉਹ ਮਾਲਕ ਪਰਮੇਸ਼ਰ ਵਾਹਿਗੁਰੂ ਨਾ, ਉਹਨੂੰ ਗੁੱਸਾ ਆਉਂਦਾ, ਫਿਰ ਉਹ ਕੋਪਦਾ, ਫਿਰ ਕਰੋਪੀ ਆਉਂਦੀ, ਕਿਤੇ ਪਾਣੀ ਆ ਜਾਂਦੇ, ਕਿਤੇ ਭੁਚਾਲ ਆ ਜਾਂਦੇ, ਕਿਤੇ ਤੂਫਾਨ ਆ ਜਾਂਦੇ ਹਨ, ਕਿਤੇ ਕੋਈ ਬਿਮਾਰੀਆਂ ਆ ਜਾਂਦੀਆਂ ਹਨ। ਤਾਂ ਜਦੋਂ ਇਹ ਲੋਕਾਂ ਦੀ ਪੁਕਾਰ ਗਈ ਹੈ ਸੱਚੇ ਦਰਬਾਰ ਦੇ ਵਿੱਚ, ਉਹ ਮਾਲਕ ਨੇ ਵਿਚਾਰ ਕੀਤੀ ਹੈ।
ਪੀਰ ਪੈਗੰਬਰ ਤੁਰਕ ਕੇ ਦਰਬਾਰੋਂ ਦਏ ਨਿਕਾਰ।
ਉਹ ਜਦੋਂ ਸੱਚੇ ਪਾਤਸ਼ਾਹ ਜੀ ਉੱਥੇ ਗਏ ਹਨ, ਜਿਹੜਾ ਉਹਨਾਂ ਦਾ ਸਰਗੁਣ ਸਰੂਪ ਹੈ ਨਾ, ਫਿਰ ਉਹਨੇ ਜਿਹੜੇ ਪੀਰ ਪੈਗੰਬਰ ਸੀ ਨਾ, ਜਿਹੜੇ ਇਸਲਾਮ ਦੇ ਵੀ, ਉਹਨਾਂ ਨੂੰ ਉਹਨਾਂ ਨੇ ਦਰਬਾਰ ਦੇ ਵਿੱਚੋਂ ਕੱਢ ਦਿੱਤਾ ਕਿ ਤੁਸੀਂ ਇਹ ਬੰਦਿਆਂ ਨੂੰ ਸਮਝਾ ਹੀ ਨਹੀਂ ਸਕੇ, ਇਹਨਾਂ ਨੂੰ ਕੋਈ ਤੁਸੀਂ ਸੋਝੀ ਨਹੀਂ ਦੇ ਸਕੇ, ਤੁਸੀਂ ਇਹਨਾਂ ਨੂੰ ਇੰਨੇ ਸੌੜੇ ਕਰ ਦਿੱਤਾ ਹੈ ਕਿ ਇਹ ਇੱਕ ਧਰਮ ਨਹੀਂ ਫੈਲਾਉਣਾ ਚਾਹੁੰਦੇ ਹੈ, ਦੂਜਿਆਂ ਨੂੰ ਖਤਮ ਕਰਨਾ ਚਾਹੁੰਦੇ ਹੈ ਕਿ ਜਿਹੜੇ ਸਾਰੇ ਧਰਮ ਹਨ ਉਹ ਪਰਮੇਸ਼ਰ ਦੇ ਹਨ। ਧੌਲ ਧਰਮ ਦਇਆ ਕਾ ਪੂਤ, ਜਿਹੜਾ ਸਭ ਤੋਂ ਮੇਨ ਹੈ ਨਾ, ਉਹ ਦਇਆ ਹੀ ਕਰਨੀ ਸਭ ਤੋਂ ਵੱਡਾ ਧਰਮ ਹੈ।
ਚੌਪਈ। ਸੱਚਖੰਡ ਤੇ ਤਬੈ ਨਿਕਾਰੇ।
ਉਹ ਸੱਚਖੰਡ ਤੋਂ ਸਾਰੇ ਉਸ ਸਮੇਂ ਕੱਢ ਦਿੱਤੇ ਹਨ।
ਡੇਰਾ ਦੀਨੋ ਪਿਛੈ ਦਰਬਾਰੇ।
ਫਿਰ ਉਹਨਾਂ ਨੂੰ ਪਿਛਾਂਹ ਕਰਕੇ ਜਿਹੜਾ ਪਿਛਲਾ ਪਾਸਾ ਹੈ, ਉੱਥੇ ਉਹਨਾਂ ਦਾ ਡੇਰਾ ਲਗਾਤਾ ਕਿ ਤੁਸੀਂ ਹੁਣ ਆਵਾਜ਼ ਹੀ ਸੁਣਨੀ ਹੈ, ਦਰਸ਼ਨ ਨਹੀਂ ਮਿਲਣਗੇ।
ਤਬ ਤੈ ਘਟੀ ਪਾਤਸ਼ਾਹੀ ਦਿੱਲੀ।
ਔਰ ਦਿੱਲੀ ਦੀ ਜਿਹੜੀ ਪਾਤਸ਼ਾਹੀ ਨਾ, ਉਸ ਦਿਨ ਤੋਂ ਘਟਣੀ ਸ਼ੁਰੂ ਹੋ ਗਈ ਹੈ।
ਤਬ ਤੇ ਤੁਰਕ ਕਲਾ ਭਈ ਢਿੱਲੀ।
ਉਸ ਦਿਨ ਤੋਂ ਤੁਰਕਾਂ ਦੀ ਜਿਹੜੀ ਕਲਾ ਹੈ, ਉਹ ਵੀ ਢਿੱਲੀ ਪੈ ਗਈ ਹੈ।
ਇਤ ਸ੍ਰੀ ਤੇਗ ਬਹਾਦਰ ਸ੍ਰੀ ਬੈਕੁੰਠ ਪਧਾਰੇ।
ਹੁਣ ਇੱਥੇ ਹੀ ਇਹ ਪ੍ਰਸੰਗ ਦੀ ਸਮਾਪਤੀ ਹੁੰਦੀ ਹੈ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਉਹ ਜਾ ਕੇ ਬੈਕੁੰਠ ਦੇ ਵਿੱਚ ਬਿਰਾਜਮਾਨ ਹੋ ਗਏ ਹਨ।
ਦੋਹਰਾ। ਫਿਰ ਦਸਮੈ ਪਾਤਸ਼ਾਹ ਸੋ ਵਧਿਓ ਤੁਰਕਨ ਵੈਰ।
ਔਰ ਉਸ ਤੋਂ ਬਾਅਦ ਭਾਈ ਸਾਹਿਬ ਭਾਈ ਰਤਨ ਸਿੰਘ ਜੀ ਨੂੰ ਪੁੱਛਦੇ ਹਨ ਕੈਪਟਨ ਮਰੇ ਡੇਵਿਡ ਅਸਤਰਲੋਨੀ ਕਿ ਆਹ ਦੱਸੋ ਵੀ ਉਸ ਤੋਂ ਬਾਅਦ ਔਰੰਗਜ਼ੇਬ ਬਾਦਸ਼ਾਹ ਦਾ ਔਰ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਕਿਸ ਹਿਸਾਬ ਨਾਲ ਵਰਤਾਰਾ ਰਿਹਾ। ਫਿਰ ਮਹਾਰਾਜ ਦੇ ਬਾਰੇ ਦੱਸਦੇ ਹਨ ਕਿ ਉਸ ਤੋਂ ਬਾਅਦ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨਾਲ ਔਰੰਗਜ਼ੇਬ ਦਾ ਜਿਹੜਾ ਵੈਰ ਹੈ, ਤੁਰਕਾਂ ਦਾ ਜਿਹੜਾ ਵੈਰ ਹੈ, ਉਹ ਵੱਧ ਗਿਆ ਹੈ।
ਚੁਗਲੀ ਖਾਈ ਪਹਾੜੀਅਨ ਗਇਓ ਚੰਗਿਆੜੋ ਫੈਲ।
ਉਸ ਦਿਨ ਤੋਂ ਤਾਂ ਪਹਿਲਾਂ ਜਦੋਂ ਪਾਤਸ਼ਾਹ ਦੀ ਸ਼ਹੀਦੀ ਹੋਈ ਆ, ਔਰੰਗਜ਼ੇਬ ਠੰਡਾ ਹੋ ਗਿਆ, ਡਰ ਗਿਆ ਵੀ ਗੁਰੂ ਘਰ ਦੇ ਨਾਲ ਪੰਗਾ ਲੈਣ ਤੋਂ ਉਹਦੀ ਜਿਹੜੀ ਸੁਰਤ ਹਾਰ ਗਈ। ਉਹਨੂੰ ਸਮਝ ਗਿਆ ਕਿ ਸਾਨੂੰ ਮਿਲਿਆ ਹੀ ਸਭ ਕੁਝ ਇੱਥੋਂ ਹੈ, ਵੀ ਮੈਂ ਇਸ ਦਰ ਨਾਲ ਨਾ ਹੀ ਪੰਗਾ ਲਵਾਂ, ਮੇਰਾ ਧਰਮ, ਮੇਰਾ ਜਿਹੜਾ ਹੈ ਪਾਤਸ਼ਾਹੀ ਉਜੜ ਜਾਵੇਗੀ। ਪਰ ਫਿਰ ਕੀ ਹੋਇਆ, ਜਿਹੜੇ ਪਹਾੜੀ ਰਾਜੇ ਹਨ, ਇਹ ਹਰ ਰੋਜ਼ ਚੁਗਲੀਆਂ ਲਾ ਰਹੇ ਹਨ ਕਿ ਉਹ ਜਿਹੜਾ ਗੁਰੂ ਗੋਬਿੰਦ ਸਿੰਘ ਹੈ, ਉਹ ਫੌਜ ਬਣਾ ਰਿਹਾ ਹੈ, ਉਹ ਤੁਹਾਡੇ ਤੇ ਚੜ੍ਹ ਕੇ ਆਵੇਗਾ, ਆਪਣੇ ਪਿਤਾ ਦਾ ਬਦਲਾ ਲਵੇਗਾ। ਤਾਂ ਉਹ ਹਰ ਰੋਜ਼ ਨਵੀਆਂ ਨਵੀਆਂ ਝੋਲੀਆਂ ਭਰਦੇ ਹਨ। ਤਾਂ ਇਸ ਤਰ੍ਹਾਂ ਜਿਹੜਾ ਹੈ, ਇਹ ਚੰਗਿਆੜਾ ਵੱਧ ਗਿਆ ਹੈ।
ਚੌਪਈ। ਕਾਜੀ ਮੁਗਲਨ ਤੁਰਕ ਸਿਖਾਏ।
ਔਰ ਜਿਹੜੇ ਤੁਰਕਾਂ ਦੇ ਕਾਜੀ ਹਨ, ਮੁਗਲ ਕਾਜੀ ਹਨ, ਉਹ ਵੀ ਜਿਹੜਾ ਔਰੰਗਜ਼ੇਬ ਬਾਦਸ਼ਾਹ ਨੂੰ ਹਰ ਰੋਜ਼ ਉਹਨਾਂ ਦੇ ਕੰਨ ਭਰਦੇ ਹਨ।
ਕਰਾਰ ਬਾਬਰ ਕੇ ਦਏ ਭੁਲਾਏ।
ਔਰ ਇਹ ਜਿਹੜਾ ਔਰੰਗਜ਼ੇਬ ਬਾਦਸ਼ਾਹ ਹੈ ਨਾ, ਇਹਨੇ ਜਿਹੜੇ ਵੀ ਬਾਬਰ ਨੂੰ ਮਹਾਰਾਜ ਨੇ ਪਾਤਸ਼ਾਹੀ ਦਿੱਤੀ ਸੀ, ਔਰ ਜਿਵੇਂ ਜਿਵੇਂ ਉਹਨੂੰ ਆਖਿਆ ਸੀ, ਜਿਹੜੀਆਂ ਗੱਲਾਂ ਮਹਾਰਾਜ ਨੇ ਵਰ ਦਿੱਤੇ ਸਨ, ਉਹ ਸਾਰੇ ਭੁਲਾ ਦਿੱਤੇ ਹਨ।
ਹਿੰਦੁਨ ਹਿੰਦ ਕਬ ਦਈ ਕਹਾਵੈਂ।
ਕਹਿੰਦੇ ਹਨ ਵੀ ਜਿਹੜਾ ਇਹ ਹਿੰਦੂ ਕੌਣ ਹੁੰਦੇ ਸਾਨੂੰ ਹਿੰਦੁਸਤਾਨ ਦੀ ਬਾਦਸ਼ਾਹੀ ਦੇਣ ਵਾਲੇ? ਇਹ ਤਾਂ ਅਸੀਂ ਆਪਦੇ ਜ਼ੋਰ ਤੇ ਲਈ ਹੈ, ਬੇਮੁਖ ਹੋ ਗਏ ਹਨ ਗੁਰੂ ਤਾਂ ਘਰ ਤੋਂ। ਮਹਾਰਾਜ ਕਹਿੰਦੇ ਹਨ, ਬੇਮੁਖ ਹੋਏ ਰਾਮ ਤੇ ਫਿਰ ਮਹਾਰਾਜ ਕੀ ਕਹਿੰਦੇ ਹਨ? ਲੱਗਣ ਜਨਮ ਵਿਜੋਗ। ਜਿਹੜੇ ਰਾਮ ਤੋਂ, ਪਰਮੇਸ਼ਰ ਵਾਹਿਗੁਰੂ ਤੋਂ ਬੇਮੁਖ ਹੋ ਗਏ ਹਨ, ਉਹਨਾਂ ਨੂੰ ਫਿਰ ਜਨਮਣ ਮਰਨ ਦਾ ਵਿਜੋਗ ਲੱਗਦਾ ਹੈ, ਦੁੱਖ ਲੱਗਦਾ ਹੈ। ਔਰ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ, ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਆਪ ਪਰਮੇਸ਼ਰ ਹਨ, ਉਹਨਾਂ ਦੇ ਦਿੱਤੇ ਹੋਏ ਵਰਾਂ ਨੂੰ ਇਹ ਭੁੱਲ ਗਏ ਹਨ।
ਦਈ ਪੈਗੰਬਰਨ ਆਪ ਬਣਾਵੈਂ।
ਕਹਿੰਦੇ ਇਹ ਤਾਂ ਸਾਡੇ ਪੈਗੰਬਰਾਂ ਨੇ ਸਾਨੂੰ ਬਾਦਸ਼ਾਹੀ ਦਿੱਤੀ, ਹਿੰਦੂ ਪੀਰ ਫਕੀਰ ਸਾਨੂੰ ਕੌਣ ਹੁੰਦੇ ਪਾਤਸ਼ਾਹੀ ਦੇਣ ਵਾਲੇ?
ਗੁਰੂ ਗੋਬਿੰਦ ਸਿੰਘ ਸੁਨ ਗੁੱਸਾ ਆਇਆ।
ਜਦੋਂ ਫਿਰ ਪਾਤਸ਼ਾਹ ਤੱਕ ਇਹ ਗੱਲਾਂ ਗਈਆਂ ਹਨ, ਇਹ ਬਚਨ ਗਏ ਹਨ ਕਿ ਪਾਤਸ਼ਾਹ ਜੀ, ਉਹ ਐਂ ਕਹਿੰਦੇ ਸਾਨੂੰ ਕੌਣ ਗੁਰੂ ਨਾਨਕ ਜਿਹੜਾ ਪਾਤਸ਼ਾਹੀ ਦੇਣ ਵਾਲਾ, ਤੇ ਸਾਡੇ ਪੈਗੰਬਰਾਂ ਨੇ ਦਿੱਤੀ, ਅਸੀਂ ਆਪਦੇ ਜ਼ੋਰ ਨਾਲ ਲਿੱਤੀ ਹੈ। ਜਦੋਂ ਇਹ ਗੱਲਾਂ ਮਹਾਰਾਜ ਨੂੰ ਪਤਾ ਲੱਗੀਆਂ, ਫਿਰ ਮਹਾਰਾਜ ਨੂੰ ਫਿਰ ਗੁੱਸਾ ਆਇਆ ਹੈ।